ਅਠਾਈ ਅਪ੍ਰੈਲ ਦੋ ਹਜ਼ਾਰ ਤਿੰਨ, ਜਸਵੰਤਪੁਰਾ, ਜ਼ਿਲ੍ਹਾ ਅਜਮੇਰ, ਰਾਜਸਥਾਨ। ਸ਼ਾਮ ਦੇ ਪੰਜ ਵੱਜ ਕੇ ਪੰਦਰਾਂ ਮਿੰਟ ਤੇ ਸਾਵਰ ਪੁਲਿਸ ਸਟੇਸ਼ਨ ਵਿੱਚ ਇੱਕ ਅਣਪਛਾਤੀ ਕਾਲ ਆਉਂਦੀ ਹੈ, ਜਿਸ ਵਿੱਚ ਇੱਕ ਬੰਦਾ ਬਹੁਤ ਹੀ ਘਬਰਾਏ ਹੋਏ ਲਹਿਜੇ ਵਿੱਚ ਦੱਸਦਾ ਹੈ ਕਿ ਬਿਨਾਸ ਦਰਿਆ ਦੇ ਕੰਢੇ ਤੇ ਸੁੱਕੇ ਹੋਏ ਤਲ ਉੱਤੇ ਇੱਕ ਕੱਟਿਆ ਹੋਇਆ ਸਿਰ ਮਿਲਿਆ ਹੈ। ਉੱਥੇ ਦਾ ਐਚ ਐਮ ਇੰਚਾਰਜ ਉਸ ਬੰਦੇ ਤੋਂ ਉਸ ਦਾ ਨਾਮ ਪੁੱਛਣ ਹੀ ਵਾਲਾ ਸੀ ਕਿ ਉਸ ਨੇ ਫੋਨ ਕੱਟ ਦਿੱਤਾ। ਇਸ ਤੋਂ ਬਾਅਦ ਕੁਝ ਪੁਲਿਸ ਵਾਲੇ ਘਟਨਾ ਸਥਲ ਤੇ ਪਹੁੰਚੇ। ਬਿਨਾਸ ਦਰਿਆ ਬਿਲਕੁਲ ਸੁੱਕਾ ਪਿਆ ਸੀ ਅਤੇ ਉਸ ਦੇ ਕੰਢੇ ਤੇ ਪਿੱਲਰ ਨੰਬਰ ਗਿਆਰਾਂ ਕੋਲ ਇੱਕ ਕੱਟਿਆ ਹੋਇਆ ਸਿਰ ਪਿਆ ਸੀ। ਜਦੋਂ ਉਸ ਸਿਰ ਨੂੰ ਨੇੜੇ ਜਾ ਕੇ ਦੇਖਿਆ ਗਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਸ ਸਿਰ ਨੂੰ ਬੁਰੀ ਤਰ੍ਹਾਂ ਸਾੜਿਆ ਗਿਆ ਸੀ ਤਾਂ ਜੋ ਉਸ ਦੀ ਪਹਿਚਾਣ ਛੁਪਾਈ ਜਾ ਸਕੇ, ਇਹ ਪਤਾ ਨਾ ਲੱਗੇ ਕਿ ਉਹ ਵਿਅਕਤੀ ਕੌਣ ਸੀ। ਘਟਨਾ ਸਥਲ ਤੇ ਜਦੋਂ ਪੂਰਾ ਪਿੰਡ ਪਹੁੰਚਿਆ ਤਾਂ ਸਭ ਦੀਆਂ ਸਾਹਾਂ ਸੁੱਕ ਗਈਆਂ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਡਰ ਦਾ ਮਾਹੌਲ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ। ਉੱਥੋਂ ਦੇ ਇੰਚਾਰਜ ਐਸ ਐਚ ਓ ਸੁਰਿੰਦਰ ਸਿੰਘ ਆਪਣੀ ਟੀਮ ਦੇ ਨਾਲ ਤੁਰੰਤ ਮੌਕੇ ਤੇ ਪਹੁੰਚਦੇ ਹਨ। ਉਹਨਾਂ ਨੇ ਦੇਖਿਆ ਕਿ ਦਰਿਆ ਦੇ ਸੁੱਕੇ ਹੋਏ ਤਲ ਤੇ ਪਿੱਲਰ ਨੰਬਰ ਗਿਆਰਾਂ ਕੋਲ ਇੱਕ ਕੱਟਿਆ ਹੋਇਆ ਸਿਰ ਪਿਆ ਹੋਇਆ ਸੀ। ਨਾਲ ਹੀ ਇੱਕ ਜੂਟ ਦੀ ਬੋਰੀ ਅਤੇ ਇੱਕ ਪਲਾਸਟਿਕ ਦਾ ਥੈਲਾ ਵੀ ਮਿਲਿਆ, ਜਿਸ ਤੇ ਗਾੜ੍ਹਾ ਖੂਨ ਲੱਗਿਆ ਹੋਇਆ ਸੀ। ਪਰ ਸਵਾਲ ਇਹ ਸੀ ਕਿ ਆਖਰ ਉਸ ਕੱਟੇ ਹੋਏ ਸਿਰ ਦਾ ਧੜ ਕਿੱਥੇ ਹੈ? ਸਵਾਗਤ ਹੈ ਤੁਹਾਡਾ Crime Diaries ਵਿੱਚ। ਆਓ ਜਾਣਦੇ ਹਾਂ ਅੱਗੇ ਦਾ ਸੱਚ। ਉਸ ਪੂਰੀ ਬਾਡੀ ਦੀ ਤਲਾਸ਼ ਵਿੱਚ ਪੁਲਿਸ ਚਾਰੋਂ ਪਾਸੇ ਫੈਲ ਗਈ। ਉੱਥੋਂ ਲਗਭਗ ਦੋ ਕਿਲੋਮੀਟਰ ਦੂਰ ਪੁਲਿਸ ਨੂੰ ਖੂਨ ਨਾਲ ਲੱਥਪੱਥ ਇੱਕ ਫੁੱਲ ਸਲੀਵ ਸ਼ਰਟ, ਇੱਕ ਤਕੀਏ ਦਾ ਕਵਰ, ਇੱਕ ਪਲਾਸਟਿਕ ਟੇਬਲ ਕਵਰ ਅਤੇ ਦੋ ਪਲਾਸਟਿਕ ਦੇ ਗੱਟੇ ਮਿਲੇ। ਹੁਣ ਇਹ ਸਭ ਚੱਲ ਹੀ ਰਿਹਾ ਸੀ ਕਿ ਉਸ ਵੇਲੇ ਐਸ ਐਚ ਓ ਸੁਰਿੰਦਰ ਸਿੰਘ ਨੂੰ ਵਾਇਰਲੈਸ ਰੇਡੀਓ ਤੇ ਖਬਰ ਮਿਲੀ ਕਿ ਬਜਰੰਗ ਨਾਈ ਨਾਮ ਦੇ ਬੰਦੇ ਦੇ ਖੂਹ ਵਿੱਚ ਇੱਕ ਗਠੜੀ ਤੈਰ ਰਹੀ ਹੈ, ਜਿਸ ਵਿੱਚੋਂ ਅਜੀਬੋ-ਗਰੀਬ ਜਿਹੀ ਬਦਬੂ ਆ ਰਹੀ ਹੈ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਪਿੰਡ ਵਾਲਿਆਂ ਦੀ ਮਦਦ ਨਾਲ ਇੱਕ ਰੱਸੀ ਬੰਨ੍ਹ ਕੇ ਲੋਹੇ ਦੇ ਹੁੱਕ ਨਾਲ ਉਸ ਗਠੜੀ ਨੂੰ ਬਾਹਰ ਕੱਢਿਆ। ਗਠੜੀ ਨੂੰ ਬਾਹਰ ਕੱਢਦੇ ਹੀ ਜੋ ਉਹਨਾਂ ਨੇ ਦੇਖਿਆ ਤੇ ਪਿੰਡ ਵਾਲਿਆਂ ਨੇ ਦੇਖਿਆ, ਉਹਨਾਂ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋਇਆ। ਜਦੋਂ ਉਸ ਗਠੜੀ ਨੂੰ ਖੋਲ੍ਹਿਆ ਗਿਆ ਤਾਂ ਉਸ ਵਿੱਚ ਦੋ ਚਾਦਰਾਂ ਆਪਸ ਵਿੱਚ ਬੰਨ੍ਹੀਆਂ ਹੋਈਆਂ ਸਨ ਅਤੇ ਜਦੋਂ ਚਾਦਰਾਂ ਵੀ ਖੋਲ੍ਹੀਆਂ ਗਈਆਂ ਤਾਂ ਉਸ ਵਿੱਚੋਂ ਇੱਕ ਵਿਅਕਤੀ ਦੀ ਨੰਗੀ ਲਾਸ਼ ਮਿਲੀ। ਉਹ ਲਾਸ਼ ਥਾਂ-ਥਾਂ ਤੋਂ ਬੁਰੀ ਤਰ੍ਹਾਂ ਸੜੀ ਹੋਈ ਅਤੇ ਕੱਟੀ ਹੋਈ ਸੀ, ਪਰ ਉਸ ਦਾ ਸਿਰ ਗਾਇਬ ਸੀ। ਇਹੀ ਨਹੀਂ, ਉਸ ਦੀਆਂ ਅੰਤਾਂ ਬਾਹਰ ਨਿਕਲੀਆਂ ਪਈਆਂ ਸਨ ਅਤੇ ਬਹੁਤ ਤੇਜ਼ ਅਤੇ ਗੰਦੀ ਬਦਬੂ ਆ ਰਹੀ ਸੀ। ਇਹ ਮਾਹੌਲ ਦੇਖਣ ਤੋਂ ਬਾਅਦ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਲੋਕ ਉਲਟੀਆਂ ਕਰਨ ਲੱਗ ਪਏ। ਜਦੋਂ ਬਾਡੀ ਦਾ ਪੋਸਟਮਾਰਟਮ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਉਹ ਕੱਟਿਆ ਹੋਇਆ ਸਿਰ ਅਤੇ ਧੜ ਇੱਕ ਹੀ ਬੰਦੇ ਦੇ ਹਨ।
ਹੁਣ ਪੁਲਿਸ ਵਾਲਿਆਂ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਉਹ ਧੜ ਅਤੇ ਸਿਰ ਕਿਸ ਦਾ ਹੈ। ਇਸ ਲਈ ਆਇਡੈਂਟੀਫਿਕੇਸ਼ਨ ਨਾ ਹੋਣ ਦੀ ਵਜ੍ਹਾ ਨਾਲ ਪੁਲਿਸ ਨੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪਰ ਜੋ ਉਸ ਸ਼ਵ ਕੋਲੋਂ ਸਬੂਤ ਮਿਲੇ ਸਨ, ਉਹਨਾਂ ਨੂੰ ਪੁਲਿਸ ਨੇ ਐਵੀਡੈਂਸ ਰੂਮ ਵਿੱਚ ਜਮ੍ਹਾਂ ਕਰਵਾ ਦਿੱਤਾ। ਉਹ ਬਾਡੀ ਕਿਸ ਦੀ ਸੀ, ਇਸ ਬਾਰੇ ਪੁਲਿਸ ਨੂੰ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਕਿਸੇ ਨੇ ਵੀ ਨੇੜਲੇ ਕਿਸੇ ਪੁਲਿਸ ਸਟੇਸ਼ਨ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਨਹੀਂ ਕਰਵਾਈ ਸੀ। ਘਟਨਾ ਦੇ ਲਗਭਗ ਹਫ਼ਤਾ ਬਾਅਦ, ਯਾਨੀ ਤਿੰਨ ਮਈ ਦੋ ਹਜ਼ਾਰ ਤਿੰਨ ਨੂੰ ਪੁਲਿਸ ਨੇ ਲੋਕਲ ਅਖਬਾਰ ਵਾਲਿਆਂ ਨੂੰ ਬੁਲਾਇਆ ਅਤੇ ਉਹਨਾਂ ਨੂੰ ਜਾਣਕਾਰੀ ਦਿੱਤੀ ਅਤੇ ਨਾਲ ਹੀ ਪੁਲਿਸ ਨੇ ਇੱਕ ਹੋਰ ਗੱਲ ਦੱਸੀ ਕਿ ਜੋ ਉਹਨਾਂ ਨੂੰ ਸੜਿਆ ਹੋਇਆ ਅਤੇ ਕੱਟਿਆ ਹੋਇਆ ਸਿਰ ਮਿਲਿਆ ਸੀ, ਉਸ ਦੀ ਖੱਬੀ ਅੱਖ ਹੇਠ ਇੱਕ ਸਟੀਲ ਦੀ ਤਾਰ ਲੱਗੀ ਹੋਈ ਸੀ। ਇਸ ਨਾਲ ਇਹ ਪਤਾ ਲੱਗਦਾ ਹੈ ਕਿ ਉਸ ਦੀ ਫੇਸ਼ੀਅਲ ਸਰਜਰੀ ਹੋਈ ਸੀ। ਹੁਣ ਇਸ ਗੱਲ ਨੂੰ ਧਿਆਨ ਨਾਲ ਯਾਦ ਰੱਖਣਾ, ਭੁੱਲਣਾ ਨਹੀਂ, ਕਿਉਂਕਿ ਇਹ ਸਟੀਲ ਦੀ ਤਾਰ ਜੋ ਖੱਬੀ ਅੱਖ ਹੇਠਾਂ ਸੀ, ਇਸ ਕਹਾਣੀ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਣ ਵਾਲੀ ਹੈ। ਜਸਵੰਤਪੁਰਾ ਤੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਏਸ਼ੀਆ ਦੀ ਸਭ ਤੋਂ ਵੱਡੀ ਮਾਰਬਲ ਮਾਰਕੀਟ ਹੈ ਕਿਸ਼ਨਗੜ੍ਹ, ਅਤੇ ਕਿਸ਼ਨਗੜ੍ਹ ਵਿੱਚ ਹੀ ਰਹਿੰਦਾ ਸੀ ਇੱਕ ਵਿਅਕਤੀ ਜਿਸ ਦਾ ਨਾਮ ਸੀ ਭਵਾਨੀ ਸ਼ੰਕਰ ਸ਼ਰਮਾ, ਜੋ ਮਾਰਬਲ ਦਾ ਬਹੁਤ ਵੱਡਾ ਵਪਾਰੀ ਸੀ। ਉਹ ਕਾਫੀ ਦਿਨਾਂ ਤੋਂ ਦਫ਼ਤਰ ਨਹੀਂ ਸੀ ਆ ਰਿਹਾ। ਉਸ ਦੀ ਥਾਂ ਉਸ ਦੀ ਪਤਨੀ ਨਿਧੀ ਸ਼ਰਮਾ ਹੀ ਗੋਡਾਊਨ ਵਿੱਚ ਆ ਰਹੀ ਸੀ। ਇਹ ਜੋ ਸਕਰੀਨ ਤੇ ਤੁਸੀਂ ਫੋਟੋ ਦੇਖ ਰਹੇ ਹੋ, ਇਹ ਹਨ ਭਵਾਨੀ ਸ਼ਰਮਾ ਅਤੇ ਉਸ ਦੀ ਪਤਨੀ ਨਿਧੀ ਸ਼ਰਮਾ। ਇਸ ਫੋਟੋ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਹੋਵੇਗਾ ਕਿ ਭਵਾਨੀ ਅਤੇ ਉਸ ਦੀ ਪਤਨੀ ਕਾਫੀ ਖੁਸ਼ ਨਜ਼ਰ ਆ ਰਹੇ ਹਨ, ਕਿਉਂਕਿ ਹੁਣੇ-ਹੁਣੇ ਹੀ ਨਿਧੀ ਸ਼ਰਮਾ ਨੇ ਉਹਨਾਂ ਦੇ ਦੂਜੇ ਬੱਚੇ ਨੂੰ ਜਨਮ ਦਿੱਤਾ ਸੀ। ਭਵਾਨੀ ਆਪਣੀ ਪਤਨੀ ਦੇ ਨਾਲ ਕਿਸ਼ਨਗੜ੍ਹ ਵਿੱਚ ਆਪਣੇ ਮਾਂ-ਬਾਪ ਤੋਂ ਅਲੱਗ ਰਹਿੰਦਾ ਸੀ। ਭਵਾਨੀ ਅਤੇ ਉਸ ਦੀ ਪਤਨੀ ਦੀ ਅਕਸਰ ਇਸ ਗੱਲ ਤੇ ਲੜਾਈ ਹੀ ਰਹਿੰਦੀ ਸੀ ਕਿ ਉਹ ਆਪਣੇ ਮਾਪਿਆਂ ਨਾਲ ਇੰਨਾ ਚਿਪਕੂ-ਚਿਪਕੂ ਕਿਉਂ ਹੈ, ਅਤੇ ਜਦੋਂ ਵੀ ਉਹ ਆਪਣੇ ਮਾਂ-ਬਾਪ ਨੂੰ ਮਿਲਣ ਜਾਂਦਾ ਸੀ ਤਾਂ ਉਹਨਾਂ ਵਿੱਚ ਇਸ ਗੱਲ ਨੂੰ ਲੈ ਕੇ ਹਮੇਸ਼ਾ ਝਗੜਾ ਹੁੰਦਾ ਸੀ। ਉਹ ਉਸ ਨੂੰ ਰੋਕਦੀ ਟੋਕਦੀ ਸੀ ਕਿ ਤੁਸੀਂ ਆਪਣੇ ਮਾਂ-ਬਾਪ ਨੂੰ ਛੱਡ ਕਿਉਂ ਨਹੀਂ ਦਿੰਦੇ, ਮਹੀਨੇ ਵਿੱਚ ਇੱਕ ਅੱਧੀ ਵਾਰ ਮਿਲ ਲਿਆ ਕਰੋ, ਪਰ ਹਰ ਵਾਰ ਤੁਹਾਡੀ ਕਹਾਣੀ ਇਹੀ ਰਹਿੰਦੀ ਹੈ। ਇਸ ਗੱਲ ਕਰਕੇ ਘਰ ਵਿੱਚ ਹਮੇਸ਼ਾ ਛੋਟਾ-ਮੋਟਾ ਕਲੇਸ਼ ਬਣਿਆ ਹੀ ਰਹਿੰਦਾ ਸੀ। ਭਵਾਨੀ ਇੱਕ ਤਰ੍ਹਾਂ ਨਾਲ ਜ਼ਿੰਦਗੀ ਜੀ ਨਹੀਂ ਰਿਹਾ ਸੀ, ਸਗੋਂ ਕੱਟ ਰਿਹਾ ਸੀ, ਅਤੇ ਇਸ ਕਾਰਨ ਹੀ ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਉਦਾਸੀ ਛਾਈ ਰਹਿੰਦੀ ਸੀ ਅਤੇ ਉਹ ਦੁਖੀ ਰਹਿਣ ਲੱਗ ਪਿਆ। ਪਰ ਇਹਨਾਂ ਸਭ ਗੱਲਾਂ ਦੇ ਬਾਵਜੂਦ ਵੀ ਉਹਨਾਂ ਦੇ ਪਿਆਰ ਵਿੱਚ ਕੋਈ ਘਾਟ ਨਹੀਂ ਸੀ। ਉਹ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸਨ। ਪੱਚੀ ਅਪ੍ਰੈਲ ਦੋ ਹਜ਼ਾਰ ਤਿੰਨ ਇਹ ਉਹ ਤਰੀਕ ਸੀ ਜਦੋਂ ਭਵਾਨੀ ਸ਼ਰਮਾ ਆਖਰੀ ਵਾਰ ਆਪਣੇ ਮਾਂ-ਬਾਪ ਨੂੰ ਮਿਲਣ ਆਇਆ ਸੀ ਅਤੇ ਘਰ ਵਾਪਸ ਪਹੁੰਚ ਕੇ ਉਸਨੇ ਪਿਤਾ ਨੂੰ ਕਾਲ ਵੀ ਕੀਤੀ ਕਿ ਹਾਂ, ਮੈਂ ਘਰ ਪਹੁੰਚ ਚੁੱਕਾ ਹਾਂ। ਪਰ ਇਸ ਕਾਲ ਤੋਂ ਬਾਅਦ ਕਦੇ ਵੀ ਭਵਾਨੀ ਨੇ ਆਪਣੇ ਮਾਂ-ਬਾਪ ਨੂੰ ਫੋਨ ਨਹੀਂ ਕੀਤਾ, ਨਾ ਹੀ ਕੋਈ ਕਾਲ, ਨਾ ਹੀ ਉਸ ਦਾ ਉੱਥੇ ਆਉਣਾ ਜਾਣਾ। ਉਸ ਦੇ ਪਿਤਾ ਦੁਰਗਾ ਪ੍ਰਸਾਦ ਅਤੇ ਮਾਤਾ ਭੰਵਰੀ ਦੇਵੀ ਇਸ ਗੱਲ ਨੂੰ ਲੈ ਕੇ ਕਾਫੀ ਟੈਨਸ਼ਨ ਵਿੱਚ ਸਨ ਕਿ ਸਾਡਾ ਬੱਚਾ ਸਾਨੂੰ ਕਾਲ ਕਿਉਂ ਨਹੀਂ ਕਰ ਰਿਹਾ।
ਕਿਉਂਕਿ ਉਸ ਤੋਂ ਪਹਿਲਾਂ ਕਦੇ ਵੀ ਐਸਾ ਨਹੀਂ ਸੀ ਹੋਇਆ ਕਿ ਇੰਨੇ ਦਿਨ ਤੱਕ ਗੱਲਬਾਤ ਨਾ ਹੋਈ ਹੋਵੇ। ਪੁੱਛਗਿੱਛ ਕਰਨ ਤੇ ਭਵਾਨੀ ਸ਼ੰਕਰ ਦੇ ਪਿਤਾ ਨੂੰ ਇਹ ਪਤਾ ਲੱਗਿਆ ਕਿ ਉਸ ਦਾ ਬੇਟਾ ਕਈ ਦਿਨਾਂ ਤੋਂ ਗੋਡਾਊਨ ਵਿੱਚ ਕੰਮ ਤੇ ਨਹੀਂ ਜਾ ਰਿਹਾ ਸੀ, ਉਸ ਦੀ ਥਾਂ ਉਸ ਦੀ ਪਤਨੀ ਨਿਧੀ ਆ ਰਹੀ ਸੀ। ਤਾਂ ਦੁਰਗਾ ਪ੍ਰਸਾਦ ਆਪਣੀ ਨੂੰਹ ਨੂੰ ਕਾਲ ਕਰਕੇ ਪੁੱਛਦਾ ਹੈ ਕਿ ਭਵਾਨੀ ਕਿੱਥੇ ਹੈ। ਨਾ ਉਸ ਦਾ ਕੋਈ ਫੋਨ ਆ ਰਿਹਾ ਹੈ, ਨਾ ਹੀ ਉਹ ਦਫ਼ਤਰ ਜਾ ਰਿਹਾ ਹੈ। ਪਰ ਨਿਧੀ ਉਸ ਨੂੰ ਉਲਟਾ ਜਵਾਬ ਦਿੰਦੀ ਹੈ ਕਿ ਜੇ ਤੁਹਾਨੂੰ ਇੰਨੀ ਹੀ ਟੈਨਸ਼ਨ ਹੋ ਰਹੀ ਹੈ ਤਾਂ ਤੁਸੀਂ ਖੁਦ ਹੀ ਗੋਡਾਊਨ ਆ ਜਾਓ, ਪਰ ਘਰ ਨਾ ਆਇਓ, ਮੈਂ ਤੁਹਾਡੀ ਸੇਵਾ ਕਰਨ ਲਈ ਨਹੀਂ ਬੈਠੀ। ਦੁਰਗਾ ਪ੍ਰਸਾਦ ਨੂੰ ਆਪਣੀ ਨੂੰਹ ਤੋਂ ਇਸ ਤੋਂ ਵੱਧ ਉਮੀਦ ਨਹੀਂ ਸੀ। ਇਸ ਕਰਕੇ ਉਹ ਆਪਣੇ ਜਾਣਕਾਰਾਂ ਅਤੇ ਰਿਸ਼ਤੇਦਾਰਾਂ ਨੂੰ ਭਵਾਨੀ ਦਾ ਪਤਾ ਲਗਾਉਣ ਲਈ ਕਹਿੰਦਾ ਹੈ। ਸਭ ਨੇ ਕੋਸ਼ਿਸ਼ ਕੀਤੀ, ਪਰ ਕਿਸੇ ਨੂੰ ਭਵਾਨੀ ਬਾਰੇ ਕੁਝ ਪਤਾ ਨਹੀਂ ਲੱਗਿਆ ਅਤੇ ਨਿਧੀ ਸ਼ਰਮਾ, ਜਿਸ ਨੂੰ ਸ਼ਾਇਦ ਪਤਾ ਹੋ ਸਕਦਾ ਸੀ ਕਿ ਉਹ ਕਿੱਥੇ ਹੈ, ਉਸ ਨੇ ਚੁੱਪੀ ਸਾਧੀ ਹੋਈ ਸੀ। ਪਰ ਐਸਾ ਵੀ ਨਹੀਂ ਸੀ ਕਿ ਉਹ ਉਸ ਨੂੰ ਲੱਭ ਨਹੀਂ ਰਹੀ ਸੀ। ਉਹ ਉਸ ਨੂੰ ਲੱਭ ਰਹੀ ਸੀ, ਪਰ ਉਹ ਆਪਣੇ ਸਸੁਰਾਲ ਵਾਲਿਆਂ ਤੋਂ ਮਦਦ ਨਹੀਂ ਮੰਗਣਾ ਚਾਹੁੰਦੀ ਸੀ। ਚਾਰ ਮਈ ਦੋ ਹਜ਼ਾਰ ਤਿੰਨ ਨੂੰ ਦੁਰਗਾ ਪ੍ਰਸਾਦ ਦੇ ਘਰ ਇੱਕ ਅਖਬਾਰ ਵਾਲਾ ਅਖਬਾਰ ਸੁੱਟ ਕੇ ਜਾਂਦਾ ਹੈ, ਪਰ ਦੁਰਗਾ ਪ੍ਰਸਾਦ ਉਸ ਨੂੰ ਪੜ੍ਹਨ ਤੋਂ ਪਹਿਲਾਂ ਚਾਹ ਮੰਗਵਾ ਲੈਂਦਾ ਹੈ, ਕਿਉਂਕਿ ਉਸ ਨੂੰ ਅਖਬਾਰ ਪੜ੍ਹਦੇ ਸਮੇਂ ਚਾਹ ਦੀ ਚੁਸਕੀ ਲੈਣ ਵਿੱਚ ਮਜ਼ਾ ਆਉਂਦਾ ਸੀ। ਦੁਰਗਾ ਪ੍ਰਸਾਦ ਦੀ ਪਤਨੀ ਉਸ ਲਈ ਚਾਹ ਲੈ ਕੇ ਆਉਂਦੀ ਹੈ। ਉਸ ਨੇ ਚਾਹ ਦੀ ਇੱਕ ਚੁਸਕੀ ਲਈ ਅਤੇ ਅਖਬਾਰ ਨੂੰ ਖੋਲ੍ਹਿਆ, ਪਰ ਜਿਵੇਂ ਹੀ ਉਸ ਨੇ ਅਖਬਾਰ ਦਾ ਫਰੰਟ ਪੇਜ ਪੜ੍ਹਿਆ ਤਾਂ ਉਸ ਦੇ ਹੱਥਾਂ ਵਿੱਚੋਂ ਚਾਹ ਹੇਠਾਂ ਡਿੱਗ ਪਈ। ਦੁਰਗਾ ਪ੍ਰਸਾਦ ਦੇ ਹੱਥ ਪੈਰ ਸੁੰਨ ਪੈ ਗਏ ਅਤੇ ਉਹ ਆਪਣੇ ਦਿਲ ਨੂੰ ਫੜ ਕੇ ਕੁਰਸੀ ਉੱਤੇ ਡਿੱਗ ਪਿਆ। ਉਸ ਨੂੰ ਬੇਚੈਨੀ ਜਿਹੀ ਹੋਣ ਲੱਗ ਪਈ, ਪਰ ਉਹਨਾਂ ਨੇ ਅਖਬਾਰ ਵਿੱਚ ਐਸਾ ਕੀ ਪੜ੍ਹਿਆ ਸੀ ਕਿ ਜਿਸ ਨੂੰ ਪੜ੍ਹ ਕੇ ਇਹ ਸਭ ਹੋਣ ਲੱਗ ਪਿਆ। ਹੁਣ ਮੈਂ ਤੁਹਾਨੂੰ ਉਹ ਫਰੰਟ ਪੇਜ ਪੜ੍ਹ ਕੇ ਸੁਣਾਉਂਦਾ ਹਾਂ, ਧਿਆਨ ਨਾਲ ਸੁਣਨਾ। ਅੱਜ ਦੀ ਤਾਜ਼ਾ ਖਬਰ, ਸਾਵਰ ਪੁਲਿਸ ਨੂੰ ਇੱਕ ਸੜਿਆ ਹੋਇਆ ਅਤੇ ਕੱਟਿਆ ਹੋਇਆ ਸਿਰ ਮਿਲਿਆ ਹੈ, ਜਿਸ ਦੀ ਖੱਬੀ ਅੱਖ ਹੇਠ ਲੋਹੇ ਦੀ ਤਾਰ ਲੱਗੀ ਹੋਈ ਸੀ। ਮ੍ਰਿਤਕ ਦੀ ਸੱਜੀ ਕਲਾਈ ਤੇ ਇੱਕ ਮੌਲੀ ਦਾ ਧਾਗਾ ਵੀ ਬੰਨ੍ਹਿਆ ਹੋਇਆ ਸੀ, ਬਿਲਕੁਲ ਉਸੇ ਤਰ੍ਹਾਂ ਜਿਵੇਂ ਕੋਈ ਰੱਖੜੀ ਬੰਨ੍ਹੀ ਹੁੰਦੀ ਹੈ। ਜਿਵੇਂ ਹੀ ਦੁਰਗਾ ਪ੍ਰਸਾਦ ਨੇ ਇਹ ਖਬਰ ਪੜ੍ਹੀ ਤਾਂ ਉਸ ਨੂੰ ਅਹਿਸਾਸ ਹੋਣ ਲੱਗਿਆ ਕਿ ਉਸ ਦੇ ਪੁੱਤਰ ਨਾਲ ਕੁਝ ਬਹੁਤ ਬੁਰਾ ਹੋਇਆ ਹੈ ਅਤੇ ਸ਼ਾਇਦ ਇਹ ਬਾਡੀ ਉਸ ਦੇ ਪੁੱਤਰ ਦੀ ਹੀ ਹੈ, ਕਿਉਂਕਿ ਉਸ ਦੇ ਪੁੱਤਰ ਭਵਾਨੀ ਸ਼ੰਕਰ ਦੀ ਖੱਬੀ ਅੱਖ ਹੇਠ ਵੀ ਇਸੇ ਤਰ੍ਹਾਂ ਸਟੀਲ ਦੀ ਤਾਰ ਲੱਗੀ ਹੋਈ ਸੀ। ਦਰਅਸਲ ਭਵਾਨੀ ਸ਼ੰਕਰ ਦਾ ਆਪਣੀ ਜਵਾਨੀ ਵਿੱਚ ਇੱਕ ਐਕਸੀਡੈਂਟ ਹੋ ਗਿਆ ਸੀ, ਜਿਸ ਤੋਂ ਬਾਅਦ ਦਿੱਲੀ ਦੇ ਸਰ ਗੰਗਾਰਾਮ ਹਸਪਤਾਲ ਵਿੱਚ ਇੱਕ ਸਰਜਰੀ ਦੌਰਾਨ ਇਹ ਤਾਰ ਉਸ ਨੂੰ ਲਗਾਈ ਗਈ ਸੀ। ਇਹ ਖਬਰ ਪੜ੍ਹਨ ਤੋਂ ਬਾਅਦ ਦੁਰਗਾ ਪ੍ਰਸਾਦ ਨੇ ਆਪਣੇ ਤਿੰਨ ਪੁੱਤਰਾਂ, ਆਪਣੇ ਦਾਮਾਦ ਅਤੇ ਆਪਣੀ ਨੂੰਹ ਨਿਧੀ ਸ਼ਰਮਾ ਨੂੰ ਫੋਨ ਕੀਤਾ ਅਤੇ ਉਸ ਖਬਰ ਦੀ ਜਾਣਕਾਰੀ ਉਹਨਾਂ ਨਾਲ ਸਾਂਝੀ ਕੀਤੀ। ਸਾਰੇ ਦੁਰਗਾ ਪ੍ਰਸਾਦ ਦੇ ਘਰ ਆ ਗਏ ਤਾਂ ਜੋ ਉਹ ਪੁਲਿਸ ਸਟੇਸ਼ਨ ਜਾ ਸਕਣ। ਹੁਣ ਸਭ ਦੇ ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਰਹੀਆਂ ਸਨ।
ਸਭ ਤੋਂ ਪਹਿਲਾਂ ਦੁਰਗਾ ਪ੍ਰਸਾਦ ਆਪਣੀ ਨੂੰਹ ਨਿਧੀ ਸ਼ਰਮਾ ਦੇ ਘਰ ਪਹੁੰਚੇ। ਨਿਧੀ ਨੇ ਉਹਨਾਂ ਨਾਲ ਜਾਣ ਤੋਂ ਪਹਿਲਾਂ ਘਰ ਦੇ ਹਰ ਕਮਰੇ ਨੂੰ ਤਾਲਾ ਲਗਾਇਆ ਅਤੇ ਚਾਬੀਆਂ ਆਪਣੇ ਨਾਲ ਲੈ ਗਈ। ਜਦੋਂ ਪੂਰੀ ਫੈਮਿਲੀ ਪੁਲਿਸ ਸਟੇਸ਼ਨ ਪਹੁੰਚੀ ਤਾਂ ਦੁਰਗਾ ਪ੍ਰਸਾਦ ਨੇ ਪੁਲਿਸ ਨੂੰ ਦੱਸਿਆ ਕਿ ਉਸ ਦਾ ਪੁੱਤਰ ਭਵਾਨੀ ਸ਼ਰਮਾ ਪਿਛਲੇ ਅੱਠ ਦਿਨਾਂ ਤੋਂ ਲਾਪਤਾ ਹੈ। ਦੁਰਗਾ ਪ੍ਰਸਾਦ ਨੇ ਪੁਲਿਸ ਵਾਲਿਆਂ ਨੂੰ ਅਖਬਾਰ ਵਿੱਚ ਛਪੀ ਉਸ ਖਬਰ ਅਤੇ ਸਟੀਲ ਵਾਲੀ ਤਾਰ ਬਾਰੇ ਦੱਸਿਆ ਅਤੇ ਉਸ ਲਾਸ਼ ਨੂੰ ਵੇਖਣ ਦੀ ਮੰਗ ਕੀਤੀ। ਤਾਂ ਪੁਲਿਸ ਵਾਲਿਆਂ ਨੇ ਦੁਰਗਾ ਪ੍ਰਸਾਦ ਨੂੰ ਕਿਹਾ ਕਿ ਦੇਖੋ, ਲਾਸ਼ ਤਾਂ ਪੂਰੀ ਤਰ੍ਹਾਂ ਗਲ ਚੁੱਕੀ ਸੀ, ਜਿਸ ਕਾਰਨ ਅਸੀਂ ਉਸ ਲਾਸ਼ ਦਾ ਪੂਰੇ ਰੀਤੀ ਰਿਵਾਜ ਨਾਲ ਅੰਤਿਮ ਸੰਸਕਾਰ ਕਰ ਦਿੱਤਾ। ਹੁਣ ਦੁਰਗਾ ਪ੍ਰਸਾਦ ਬਹੁਤ ਹੀ ਟੈਨਸ਼ਨ ਵਿੱਚ ਸੀ ਕਿ ਉਹ ਕਿਵੇਂ ਪਛਾਣ ਕਰਨ ਕਿ ਬਾਡੀ ਉਸ ਦੇ ਪੁੱਤਰ ਦੀ ਹੀ ਸੀ। ਸਾਰੇ ਰਿਸ਼ਤੇਦਾਰਾਂ ਦੇ ਗਲ ਸੁੱਕੇ ਪਏ ਸਨ। ਉਹ ਸਭ ਇਹ ਸੁਣਨਾ ਚਾਹੁੰਦੇ ਸਨ ਕਿ ਬਾਡੀ ਉਹਨਾਂ ਦੇ ਪਿਆਰੇ ਭਵਾਨੀ ਦੀ ਨਾ ਹੋਵੇ। ਉਧਰ ਭਵਾਨੀ ਦੀ ਪਤਨੀ ਬਿਲਕੁਲ ਰਿਲੈਕਸ ਹੋ ਕੇ ਪੁਲਿਸ ਸਟੇਸ਼ਨ ਵਿੱਚ ਖੜ੍ਹੀ ਸੀ। ਉਸ ਦੇ ਹਾਵ-ਭਾਵ ਬਿਲਕੁਲ ਹੀ ਨਹੀਂ ਬਦਲੇ। ਉਹ ਸਿਰਫ ਸਭ ਨੂੰ ਟਿਕਟਿਕੀ ਲਗਾ ਕੇ ਦੇਖ ਰਹੀ ਸੀ। ਉਸ ਨੇ ਸੋਚਿਆ, ਕਿੱਥੇ ਗਿਆ ਹੋਵੇਗਾ, ਮਰਿਆ ਨਹੀਂ ਹੋਵੇਗਾ, ਆ ਜਾਵੇਗਾ। ਇੱਥੋਂ ਤੱਕ ਕਿ ਥਾਣਾ ਪ੍ਰਭਾਰੀ ਸੁਰਿੰਦਰ ਸਿੰਘ ਕਹਿੰਦੇ ਹਨ, ਦੇਖੋ, ਅਸੀਂ ਉਸ ਦਾ ਅੰਤਿਮ ਸੰਸਕਾਰ ਤਾਂ ਕਰ ਦਿੱਤਾ ਹੈ, ਪਰ ਜੋ ਉਸ ਬਾਡੀ ਕੋਲੋਂ ਸਾਨੂੰ ਸਬੂਤ ਮਿਲੇ ਸਨ, ਉਹ ਅਜੇ ਵੀ ਸਾਡੇ ਕੋਲ ਮੌਜੂਦ ਹਨ। ਜੇ ਤੁਸੀਂ ਚਾਹੋ ਤਾਂ ਅਸੀਂ ਉਹ ਤੁਹਾਨੂੰ ਦਿਖਾ ਸਕਦੇ ਹਾਂ। ਇਸ ਤੋਂ ਬਾਅਦ ਕੁਝ ਅਫਸਰ ਐਵੀਡੈਂਸ ਰੂਮ ਵਿੱਚ ਗਏ ਅਤੇ ਉੱਥੋਂ ਸਬੂਤ ਚੁੱਕ ਕੇ ਪਰਿਵਾਰ ਵਾਲਿਆਂ ਦੇ ਸਾਹਮਣੇ ਰੱਖ ਦਿੱਤੇ। ਉਹ ਖੂਨ ਦੇ ਧੱਬਿਆਂ ਵਾਲੀ ਫੁੱਲ ਸਲੀਵ ਸ਼ਰਟ, ਜੂਟ ਦਾ ਬੈਗ, ਪਲਾਸਟਿਕ ਦੇ ਥੈਲੇ ਅਤੇ ਉਹ ਸਟੀਲ ਵਾਲੀ ਤਾਰ। ਹੁਣ ਜਿਵੇਂ ਹੀ ਉਹ ਸ਼ਰਟ ਅਤੇ ਥੈਲੇ ਦਿਖਾਏ ਗਏ, ਜੋ ਨਿਧੀ ਸ਼ਰਮਾ ਬਿਲਕੁਲ ਸ਼ਾਂਤੀ ਨਾਲ ਦੇਖ ਰਹੀ ਸੀ, ਉਸ ਨੂੰ ਹੁਣ ਹੌਲੀ-ਹੌਲੀ ਸਮਝ ਆਉਣ ਲੱਗ ਪਈ ਕਿ ਸ਼ਾਇਦ ਸੱਚਮੁੱਚ ਹੀ ਉਸ ਦਾ ਪਤੀ ਹਮੇਸ਼ਾ ਲਈ ਉਸ ਨੂੰ ਛੱਡ ਕੇ ਚਲਾ ਗਿਆ ਹੈ। ਉਸ ਦੀਆਂ ਅੱਖਾਂ ਵਿੱਚੋਂ ਇੱਕ ਤੋਂ ਬਾਅਦ ਇੱਕ ਹੰਝੂ ਡਿੱਗਣ ਲੱਗ ਪਏ। ਉਸ ਦੇ ਹੱਥ ਪੈਰ ਸੁੰਨ ਪੈ ਗਏ ਅਤੇ ਉਹ ਉੱਚੀ-ਉੱਚੀ ਚੀਖ-ਚੀਖ ਕੇ ਰੋਣ ਲੱਗ ਪਈ। ਉਸ ਨੇ ਚੀਖਦੇ ਹੋਏ ਕਿਹਾ ਕਿ ਇਹ ਸ਼ਰਟ ਅਤੇ ਇਹ ਬੈਗ ਉਹੀ ਹਨ ਜੋ ਉਹ ਉਸ ਦਿਨ ਘਰ ਤੋਂ ਪਹਿਨ ਕੇ ਅਤੇ ਹੱਥ ਵਿੱਚ ਲੈ ਕੇ ਨਿਕਲੇ ਸਨ। ਉਸ ਸਮੇਂ ਐਸ ਐਚ ਓ ਸੁਰਿੰਦਰ ਸਿੰਘ ਪਰਿਵਾਰ ਵਾਲਿਆਂ ਨੂੰ ਬਹੁਤ ਧਿਆਨ ਨਾਲ ਦੇਖਣ ਲੱਗ ਪਏ। ਹੁਣ ਉਹਨਾਂ ਨੂੰ ਪਰਿਵਾਰ 'ਤੇ ਸ਼ੱਕ ਹੋਣ ਲੱਗ ਪਿਆ ਸੀ। ਸ਼ੱਕ ਤਾਂ ਉਹਨਾਂ ਨੂੰ ਹੋਇਆ, ਪਰ ਉਹਨਾਂ ਕੋਲ ਕੋਈ ਠੋਸ ਸਬੂਤ ਨਹੀਂ ਸੀ। ਉਧਰ ਦੁਰਗਾ ਪ੍ਰਸਾਦ ਨੇ ਵੀ ਕਿਹਾ ਕਿ ਹਾਂ, ਸ਼ਾਇਦ ਇਹ ਮੇਰੇ ਪੁੱਤਰ ਦੀ ਹੀ ਸ਼ਰਟ ਹੋ ਸਕਦੀ ਹੈ। ਪੁਲਿਸ ਨੇ ਕਿਹਾ, ਹਾਂ, ਹੋ ਸਕਦਾ ਹੈ ਇਹ ਭਵਾਨੀ ਦੀ ਸ਼ਰਟ ਹੋਵੇ, ਪਰ ਇਹ ਵੀ ਹੋ ਸਕਦਾ ਹੈ ਕਿ ਨਾ ਹੋਵੇ। ਸਿਰਫ ਇਹ ਕਹਿਣ ਨਾਲ ਕਿ ਇਹ ਬੈਗ ਤੇ ਸ਼ਰਟ ਭਵਾਨੀ ਦੇ ਹਨ, ਇਹ ਸਾਬਤ ਨਹੀਂ ਹੋ ਜਾਂਦਾ ਕਿ ਇਹ ਲਾਸ਼ ਜਿਸ ਦਾ ਅੰਤਿਮ ਸੰਸਕਾਰ ਪੁਲਿਸ ਨੇ ਕੀਤਾ ਸੀ, ਉਹ ਭਵਾਨੀ ਦੀ ਹੀ ਸੀ। ਪੁਲਿਸ ਨੂੰ ਪੱਕੇ ਸਬੂਤ ਚਾਹੀਦੇ ਸਨ। ਇਸ ਤੋਂ ਬਾਅਦ ਭਵਾਨੀ ਦੇ ਪਿਤਾ ਦੁਰਗਾ ਪ੍ਰਸਾਦ ਨੇ ਕਿਹਾ, ਹਾਂ, ਮੇਰੇ ਕੋਲ ਇੱਕ ਸਬੂਤ ਹੈ। ਦੁਰਗਾ ਪ੍ਰਸਾਦ ਨੇ ਦੱਸਿਆ ਕਿ ਜੋ ਸਟੀਲ ਦੀ ਤਾਰ ਤੁਹਾਨੂੰ ਮਿਲੀ ਹੈ, ਉਹ ਉਸਦੇ ਪੁੱਤਰ ਦੇ ਵੀ ਚਿਹਰੇ ਤੇ ਲੱਗੀ ਹੋਈ ਸੀ, ਉਸੇ ਹੀ ਥਾਂ ਖੱਬੀ ਅੱਖ ਹੇਠ, ਕਿਉਂਕਿ ਗਿਆਰਾਂ ਸਾਲ ਪਹਿਲਾਂ ਉਸ ਦੇ ਪੁੱਤਰ ਦਾ ਐਕਸੀਡੈਂਟ ਹੋਇਆ ਸੀ। ਉਸ ਦੀ ਚੀਕ ਬੋਨ ਯਾਨੀ ਗੱਲ੍ਹ ਦੀ ਹੱਡੀ ਟੁੱਟ ਗਈ ਸੀ। ਇਸ ਹੱਡੀ ਨੂੰ ਵਾਪਸ ਮੱਥੇ ਦੀ ਹੱਡੀ ਨਾਲ ਜੋੜਨ ਲਈ ਉਹ ਆਪਣੇ ਪੁੱਤਰ ਨੂੰ ਦਿੱਲੀ ਦੇ ਸਰ ਗੰਗਾਰਾਮ ਹਸਪਤਾਲ ਵਿੱਚ ਲੈ ਗਏ ਸਨ। ਉੱਥੇ ਡਾਕਟਰ ਸ਼ਿਵ ਸ਼ੰਕਰ ਸ਼ਾਹ ਨੇ ਆਪਰੇਸ਼ਨ ਰਾਹੀਂ ਉਹ ਸਟੀਲ ਦੀ ਤਾਰ ਨਾਲ ਉਹ ਦੋਨੋਂ ਹੱਡੀਆਂ ਨੂੰ ਜੋੜ ਦਿੱਤਾ ਸੀ। ਤਸਦੀਕ ਕਰਨ ਲਈ ਦੁਰਗਾ ਪ੍ਰਸਾਦ ਨੇ ਪੁਲਿਸ ਵਾਲਿਆਂ ਨੂੰ ਡਾਕਟਰ ਦਾ ਨੰਬਰ ਦਿੱਤਾ। ਥਾਣਾ ਪ੍ਰਭਾਰੀ ਸੁਰਿੰਦਰ ਸਿੰਘ ਨੇ ਡਾਕਟਰ ਨੂੰ ਕਾਲ ਕੀਤੀ। ਡਾਕਟਰ ਨੇ ਉਸ ਘਟਨਾ ਬਾਰੇ ਤਸਦੀਕ ਕੀਤਾ ਕਿ ਹਾਂ, ਐਸਾ ਹੀ ਹੋਇਆ ਸੀ। ਡਾਕਟਰ ਨੇ ਇਹ ਵੀ ਦੱਸਿਆ ਕਿ ਇਸ ਤਰ੍ਹਾਂ ਦੀ ਸਟੀਲ ਦੀ ਤਾਰ ਲਗਾਉਣ ਲਈ ਉਹ ਪੂਰੇ ਦੇਸ਼ ਵਿੱਚ ਇਕੱਲਾ ਹੀ ਸਪੈਸ਼ਲਿਸਟ ਡਾਕਟਰ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਪੂਰੇ ਰਾਜਸਥਾਨ ਵਿੱਚ ਹੁਣ ਤੱਕ ਸਿਰਫ ਤਿੰਨ ਹੀ ਲੋਕਾਂ ਦੀ ਇਸ ਤਰ੍ਹਾਂ ਦੀ ਸਰਜਰੀ ਕਰਕੇ ਉਹ ਸਟੀਲ ਵਾਇਰਿੰਗ ਲਗਾਈ ਗਈ ਸੀ। ਡਾਕਟਰ ਨੇ ਇਹਨਾਂ ਤਿੰਨਾਂ ਮਰੀਜ਼ਾਂ ਦੀ ਜਾਣਕਾਰੀ ਵੀ ਸਾਂਝੀ ਕੀਤੀ। ਹੁਣ ਪੁਲਿਸ ਵਾਲਿਆਂ ਲਈ ਇਹ ਗੱਲ ਕਾਫੀ ਆਸਾਨ ਹੋ ਗਈ ਸੀ। ਪੁਲਿਸ ਨੇ ਦੋ ਮਰੀਜ਼ਾਂ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਜੋ ਲਾਸ਼ ਉਹਨਾਂ ਨੇ ਸਾੜੀ ਸੀ ਉਹ ਭਵਾਨੀ ਸ਼ੰਕਰ ਦੀ ਹੀ ਸੀ। ਪਰ ਹੁਣ ਪੁਲਿਸ ਨੇ ਇਹ ਪਤਾ ਲਗਾਉਣਾ ਸੀ ਕਿ ਆਖਿਰ ਭਵਾਨੀ ਸ਼ੰਕਰ ਨੂੰ ਕਿਸ ਨੇ ਅਤੇ ਕਿਉਂ ਮਾਰਿਆ। ਇਸ ਤੋਂ ਬਾਅਦ ਜਾਂਚ ਸ਼ੁਰੂ ਹੋ ਜਾਂਦੀ ਹੈ। ਪੁਲਿਸ ਦਾ ਪਹਿਲਾ ਸ਼ੱਕ ਭਵਾਨੀ ਦੀ ਪਤਨੀ ਤੇ ਗਿਆ, ਪਰ ਪੁਲਿਸ ਨੂੰ ਇਹ ਵੀ ਲੱਗਿਆ ਸੀ ਕਿ ਭਵਾਨੀ ਕਾਫੀ ਲੰਬੇ ਅਤੇ ਮਜ਼ਬੂਤ ਕੱਦ-ਕਾਠ ਦਾ ਸੀ ਅਤੇ ਉਸ ਦੀ ਪਤਨੀ ਨਿਧੀ ਬਿਲਕੁਲ ਛੋਟੇ ਕੱਦ ਦੀ ਸੀ, ਤਾਂ ਉਹ ਕਿਵੇਂ ਉਸ ਨੂੰ ਨੁਕਸਾਨ ਪਹੁੰਚਾ ਸਕਦੀ ਸੀ। ਪੁਲਿਸ ਨੂੰ ਇਹ ਵੀ ਲੱਗਿਆ ਕਿ ਨਿਧੀ ਸ਼ਰਮਾ ਆਪਣੇ ਪਤੀ ਨੂੰ ਇੰਨੀ ਬੇਰਹਿਮੀ ਨਾਲ ਕਿਵੇਂ ਕੱਟ ਸਕਦੀ ਹੈ, ਕਿਉਂਕਿ ਉਹਨਾਂ ਦੇ ਦੋ ਛੋਟੇ-ਛੋਟੇ ਬੱਚੇ ਵੀ ਸਨ। ਫਿਰ ਪੁਲਿਸ ਨੇ ਸਾਰੇ ਪਰਿਵਾਰਕ ਮੈਂਬਰਾਂ ਨਾਲ ਪੁੱਛਗਿੱਛ ਕੀਤੀ, ਭਵਾਨੀ ਸ਼ੰਕਰ ਦੇ ਪਰਿਵਾਰ ਨਾਲ ਵੀ ਅਤੇ ਨਿਧੀ ਸ਼ਰਮਾ ਦੇ ਮਾਇਕੇ ਨਾਲ ਵੀ। ਸਭ ਇੱਕ ਦੂਜੇ ਤੇ ਟੁੱਟ ਪਏ, ਸਭ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਲੱਗ ਪਏ। ਪਰ ਇੱਕ ਗੱਲ ਜੋ ਸਭ ਕਹਿ ਰਹੇ ਸਨ ਉਹ ਇਹ ਸੀ ਕਿ ਨਿਧੀ ਅਤੇ ਭਵਾਨੀ ਸ਼ੰਕਰ ਵਿੱਚ ਹਮੇਸ਼ਾ ਅਣਬਣ ਰਹਿੰਦੀ ਸੀ ਅਤੇ ਉਹਨਾਂ ਦਾ ਰਿਸ਼ਤਾ ਠੀਕ ਨਹੀਂ ਚੱਲ ਰਿਹਾ ਸੀ। ਅਤੇ ਇਹ ਵੀ ਪਤਾ ਲੱਗਿਆ ਕਿ ਅਕਸਰ ਨਿਧੀ ਸ਼ਰਮਾ ਦਾ ਭਰਾ ਯਾਨੀ ਭਵਾਨੀ ਦਾ ਸਾਲਾ ਉਸ ਨੂੰ ਹਮੇਸ਼ਾ ਕਾਲ ਕਰਦਾ ਰਹਿੰਦਾ ਸੀ, ਯਾਨੀ ਭਵਾਨੀ ਨੂੰ, ਅਤੇ ਕਹਿੰਦਾ ਸੀ ਕਿ ਤੁਸੀਂ ਮੇਰੀ ਭੈਣ ਨਾਲ ਠੀਕ ਵਿਵਹਾਰ ਨਹੀਂ ਕਰ ਰਹੇ ਜੀਜਾ ਜੀ। ਇਸ ਤੋਂ ਬਾਅਦ ਪੁਲਿਸ ਸਭ ਤੋਂ ਪਹਿਲਾਂ ਨਿਧੀ ਦੇ ਭਰਾ ਨੂੰ ਉਸ ਦੇ ਮਾਇਕੇ ਵਿੱਚੋਂ ਚੱਕ ਲੈਂਦੀ ਹੈ। ਸਭ ਤੋਂ ਪਹਿਲਾਂ ਪੁਲਿਸ ਨਿਧੀ ਦੇ ਭਰਾ ਨਾਲ ਸਾਈਕੋਲੋਜੀਕਲ ਤਰੀਕੇ ਨਾਲ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਦੱਸ ਤੈਨੂੰ ਕੀ ਪਤਾ ਹੈ, ਪਰ ਉਹ ਵਾਰ-ਵਾਰ ਇਹੀ ਕਹਿੰਦਾ ਹੈ ਕਿ ਮੈਨੂੰ ਕੁਝ ਨਹੀਂ ਪਤਾ।
ਇਸ ਤੋਂ ਬਾਅਦ ਪੁਲਿਸ ਨਿਧੀ ਦੇ ਸਾਹਮਣੇ ਹੀ ਉਸ ਦੇ ਭਰਾ ਨੂੰ ਬਿਠਾ ਲੈਂਦੀ ਹੈ ਅਤੇ ਉਸ ਦੀ ਚੰਗੀ ਖਾਤਰਦਾਰੀ ਕਰਦੀ ਹੈ। ਫਿਰ ਉਸ ਤੋਂ ਦੁਬਾਰਾ ਪੁੱਛਿਆ ਜਾਂਦਾ ਹੈ, ਭਰਾ ਸਾਹਿਬ, ਤੁਹਾਡੇ ਅੰਦਰ ਜੋ ਵੀ ਕੁਝ ਹੈ ਜਲਦੀ ਉਗਲ ਦਿਓ, ਨਹੀਂ ਤਾਂ ਅਸੀਂ ਉਲਟੀ ਕਰਵਾ ਕੇ ਬਾਹਰ ਕੱਢ ਲਵਾਂਗੇ ਅਤੇ ਸ਼ਾਇਦ ਤੁਹਾਨੂੰ ਪਤਾ ਨਹੀਂ ਇਸ ਤੋਂ ਵੀ ਬੁਰਾ ਹੋ ਸਕਦਾ ਹੈ। ਇਸ ਤੋਂ ਬਾਅਦ ਪੁਲਿਸ ਨਿਧੀ ਦੇ ਭਰਾ ਦੀ ਚੰਗੀ ਖਾਤਰਦਾਰੀ ਕਰਦੀ ਹੈ। ਇਹ ਸਭ ਦੇਖ ਕੇ ਨਿਧੀ ਟੁੱਟ ਜਾਂਦੀ ਹੈ। ਫਿਰ ਨਿਧੀ ਸ਼ਰਮਾ ਨੇ ਐਸ ਐਚ ਓ ਸੁਰਿੰਦਰ ਸਿੰਘ ਨੂੰ ਜੋ ਕੁਝ ਦੱਸਿਆ, ਉਹ ਸੁਣ ਕੇ ਸੁਰਿੰਦਰ ਸਿੰਘ ਦਾ ਵੀ ਗਲਾ ਸੁੱਕ ਗਿਆ। ਨਿਧੀ ਸ਼ਰਮਾ ਨੇ ਐਸ ਐਚ ਓ ਸਾਹਿਬ ਨੂੰ ਕਿਹਾ, ਸਭ ਤੋਂ ਪਹਿਲਾਂ ਤੁਸੀਂ ਪਾਣੀ ਪੀ ਲਵੋ ਅਤੇ ਮੈਨੂੰ ਵੀ ਇੱਕ ਗਲਾਸ ਪਾਣੀ ਦਿਓ ਅਤੇ ਜੋ ਹੁਣ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਉਹ ਹਰ ਇੱਕ ਗੱਲ ਸੱਚ ਹੈ। ਹਾਂ, ਮੈਂ ਹੀ ਆਪਣੇ ਪਤੀ ਭਵਾਨੀ ਸ਼ੰਕਰ ਦਾ ਕਤਲ ਕੀਤਾ ਹੈ। ਜਦੋਂ ਪੁਲਿਸ ਨੇ ਪੁੱਛਿਆ ਕਿ ਤੁਸੀਂ ਇਹ ਕਿਉਂ ਕੀਤਾ ਅਤੇ ਕਿਵੇਂ ਕੀਤਾ, ਤਾਂ ਨਿਧੀ ਸ਼ਰਮਾ ਆਪਣੇ ਰਾਜ਼ ਪੁਲਿਸ ਦੇ ਸਾਹਮਣੇ ਉਗਲਣ ਲੱਗ ਪਈ, ਜਿਸ ਦਾ ਐਸ ਐਚ ਓ ਸੁਰਿੰਦਰ ਸਿੰਘ ਨੇ ਅੰਦਾਜ਼ਾ ਵੀ ਨਹੀਂ ਲਗਾਇਆ ਸੀ। ਉਸ ਨੇ ਦੱਸਿਆ ਕਿ ਉਸ ਨੂੰ ਸ਼ੱਕ ਸੀ ਕਿ ਉਸ ਦਾ ਪਤੀ ਅਯਾਸ਼ੀ ਕਰਦਾ ਹੈ। ਉਹ ਅਕਸਰ ਫਲਾਈਟ ਫੜ ਕੇ ਦਿੱਲੀ ਅਤੇ ਮੁੰਬਈ ਦੇ ਨਾਈਟ ਕਲੱਬਾਂ ਵਿੱਚ ਜਾਂਦਾ ਸੀ ਅਤੇ ਉਸ ਦੇ ਕਈ ਔਰਤਾਂ ਨਾਲ ਨਾਜਾਇਜ਼ ਸੰਬੰਧ ਸਨ। ਇਹ ਸਿਰਫ ਇੱਕ ਸ਼ੱਕ ਸੀ, ਉਸ ਕੋਲ ਕੋਈ ਵੀ ਸਬੂਤ ਨਹੀਂ ਸੀ। ਉਸ ਦਾ ਦੂਜਾ ਸ਼ੱਕ ਇਹ ਸੀ ਕਿ ਉਹ ਆਪਣੇ ਪਰਿਵਾਰ ਨਾਲ ਬਹੁਤ ਪਿਆਰ ਕਰਦਾ ਸੀ। ਉਸ ਨੂੰ ਲੱਗਦਾ ਸੀ ਕਿਤੇ ਉਹ ਸਾਰੀ ਪ੍ਰਾਪਰਟੀ ਅਤੇ ਸਾਰਾ ਬਿਜ਼ਨਸ ਆਪਣੇ ਪਰਿਵਾਰ ਵਾਲਿਆਂ ਨੂੰ ਹੀ ਨਾ ਦੇ ਦੇਵੇ। ਇਸ ਗੱਲ ਕਰਕੇ ਉਸ ਦੇ ਦਿਮਾਗ ਵਿੱਚ ਭਵਾਨੀ ਸ਼ੰਕਰ ਨੂੰ ਮਾਰਨ ਦਾ ਪਲਾਨ ਬਣ ਗਿਆ। ਫਿਰ ਉਹ ਦੱਸਦੀ ਹੈ ਕਿ ਉਸ ਨੇ ਕਿਵੇਂ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਨੇ ਦੱਸਿਆ ਕਿ ਭਵਾਨੀ ਦਾ ਡਰਾਈਵਰ, ਜੋ ਉਸ ਦਾ ਦੋਸਤ ਸੀ, ਜਿਸ ਦਾ ਨਾਮ ਅਸ਼ੋਕ ਵੈਸ਼ਨਵ ਸੀ, ਨਿਧੀ ਨੇ ਉਸ ਨਾਲ ਮਿਲ ਕੇ ਘਰ ਵਿੱਚ ਹੀ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਨਿਧੀ ਨੇ ਅਸ਼ੋਕ ਨੂੰ ਇਹ ਲਾਲਚ ਦਿੱਤਾ ਕਿ ਜੋ ਗੱਡੀ ਮੇਰੇ ਪਤੀ ਨੇ ਤੈਨੂੰ ਫਾਈਨੈਂਸ ਤੇ ਦਿੱਤੀ ਹੈ, ਉਸ ਦੀਆਂ ਸਾਰੀਆਂ ਕਿਸ਼ਤਾਂ ਮਾਫ ਕਰਵਾ ਦਿੱਤੀਆਂ ਜਾਣਗੀਆਂ ਅਤੇ ਨਾਲ ਹੀ ਉਸ ਨੂੰ ਅਲੱਗ ਤੋਂ ਪੈਸਾ ਵੀ ਦਿੱਤਾ ਜਾਵੇਗਾ। ਛੱਬੀ ਅਪ੍ਰੈਲ ਦੋ ਹਜ਼ਾਰ ਤਿੰਨ ਸ਼ਾਮ ਦੇ ਸੱਤ ਜਾਂ ਸਾਢੇ ਸੱਤ ਵਜੇ ਨਿਧੀ ਨੇ ਭਵਾਨੀ ਸ਼ੰਕਰ ਦੇ ਜੂਸ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ, ਜਿਸ ਨਾਲ ਉਹ ਬੇਹੋਸ਼ ਹੋ ਗਿਆ। ਇਸ ਤੋਂ ਬਾਅਦ ਅਸ਼ੋਕ ਨੂੰ ਘਰ ਬੁਲਾਇਆ ਗਿਆ, ਜੋ ਆਪਣੇ ਨਾਲ ਕੁਹਾੜੀ ਲੈ ਕੇ ਆਇਆ ਸੀ। ਫਿਰ ਉਸ ਨੇ ਆਪਣੇ ਬੇਹੋਸ਼ ਪਤੀ ਨੂੰ ਆਪਣੇ ਦੋਸਤ ਨਾਲ ਮਿਲ ਕੇ ਮੇਜ਼ ਤੇ ਲਟਾ ਦਿੱਤਾ ਅਤੇ ਇੱਕ ਤੋਂ ਬਾਅਦ ਇੱਕ ਕੁਲਹਾੜੀ ਨਾਲ ਦਸ ਤੋਂ ਪੰਦਰਾਂ ਵਾਰ ਕੀਤੇ, ਪਰ ਹਾਲੇ ਵੀ ਭਵਾਨੀ ਮਰਿਆ ਨਹੀਂ ਸੀ। ਭਵਾਨੀ ਨੂੰ ਹੌਲੀ-ਹੌਲੀ ਹੋਸ਼ ਆਉਣ ਲੱਗ ਪਿਆ, ਪਰ ਉਹ ਹਾਲੇ ਵੀ ਅਧਮਰੀ ਹਾਲਤ ਵਿੱਚ ਸੀ।
ਇਹ ਦੇਖ ਕੇ ਅਸ਼ੋਕ ਨੇ ਭਵਾਨੀ ਦੇ ਸਿਰ ਤੇ, ਜਾਂ ਕਹਿ ਲਵੋ ਕਿ ਉਸ ਦੀ ਗਰਦਨ ਤੇ, ਪੰਜ ਤੋਂ ਛੇ ਹੋਰ ਵਾਰ ਕੀਤੇ, ਜਿਸ ਨਾਲ ਭਵਾਨੀ ਦੀ ਗਰਦਨ ਦੀ ਹੱਡੀ ਟੁੱਟ ਗਈ। ਪਰ ਹਾਲੇ ਵੀ ਉਸ ਦੀ ਗਰਦਨ ਧੜ ਤੋਂ ਅਲੱਗ ਨਹੀਂ ਸੀ ਹੋਈ, ਉਹ ਉਸ ਨਾਲ ਚਿਪਕੀ ਹੋਈ ਸੀ। ਫਿਰ ਭਵਾਨੀ ਦੀ ਪਤਨੀ ਨੇ ਚਾਕੂ ਨਾਲ ਹੌਲੀ-ਹੌਲੀ ਸਬਜ਼ੀ ਦੀ ਤਰ੍ਹਾਂ ਉਸ ਦੀ ਗਰਦਨ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਗਰਦਨ ਨੂੰ ਕੱਟ ਕੇ ਧੜ ਤੋਂ ਅਲੱਗ ਕਰ ਦਿੱਤਾ। ਸੋਚੋ, ਇਹ ਸਭ ਇੱਕ ਪਤਨੀ ਕਰ ਰਹੀ ਸੀ, ਉਹ ਵੀ ਆਪਣੇ ਪਤੀ ਨਾਲ। ਪਰ ਜਿਵੇਂ ਹੀ ਇਹ ਕੀਤਾ ਗਿਆ, ਭਵਾਨੀ ਦੇ ਧੜ ਵਿੱਚੋਂ ਮਾਨੋ ਖੂਨ ਦੇ ਗੁਬਾਰੇ ਫੁੱਟ ਗਏ, ਖੂਨ ਦੀਆਂ ਪਿਚਕਾਰੀਆਂ ਨਿਕਲਣ ਲੱਗ ਪਈਆਂ। ਇਹ ਦੇਖ ਕੇ ਨਿਧੀ ਇੱਕ ਜੈਰੀ ਕੈਨ ਲਿਆਉਂਦੀ ਹੈ। ਫਿਰ ਨਿਧੀ ਭਵਾਨੀ ਦੇ ਇੱਕ-ਇੱਕ ਖੂਨ ਦੀ ਬੂੰਦ ਨੂੰ ਨਿਚੋੜ ਕੇ ਉਸ ਕੈਨ ਵਿੱਚ ਭਰਨ ਲੱਗ ਪਈ। ਕੈਨ ਹੌਲੀ-ਹੌਲੀ ਭਰਨ ਲੱਗਾ। ਲਗਭਗ ਤਿੰਨ ਤੋਂ ਚਾਰ ਲੀਟਰ ਗਾੜ੍ਹਾ ਖੂਨ ਉਸ ਕੈਨ ਵਿੱਚ ਇਕੱਠਾ ਹੋ ਗਿਆ। ਪਰ ਹਾਲੇ ਵੀ ਉਹਨਾਂ ਦੋਨਾਂ ਨੂੰ ਚੈਨ ਨਹੀਂ ਆਇਆ। ਉਹ ਭਵਾਨੀ ਦੀ ਬਾਡੀ ਨੂੰ ਬੇਸਮੈਂਟ ਵਿੱਚ ਲੈ ਗਏ। ਉੱਥੇ ਉਹਨਾਂ ਨੇ ਭਵਾਨੀ ਦੇ ਸ਼ਵ ਨੂੰ ਸਾੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਸੜਿਆ ਨਹੀਂ। ਇਸ ਤੋਂ ਬਾਅਦ ਉਹ ਭਵਾਨੀ ਦਾ ਸਿਰ ਚੁੱਕ ਕੇ ਛੱਤ ਤੇ ਚਲੇ ਗਏ। ਉੱਥੇ ਨਿਧੀ ਨੇ ਗੈਸ ਚਾਲੂ ਕੀਤੀ ਅਤੇ ਆਪਣੇ ਪਤੀ ਦਾ ਸਿਰ ਚੁੱਕ ਕੇ ਗੈਸ ਦੇ ਬਰਨਰ ਤੇ ਰੱਖ ਦਿੱਤਾ ਅਤੇ ਉਸ ਨੂੰ ਪੂਰੀ ਤਰ੍ਹਾਂ ਸਾੜ ਦਿੱਤਾ, ਬਿਲਕੁਲ ਕਚੁੰਬਰ ਬਣਾ ਦਿੱਤਾ, ਕਿਸੇ ਬੈਂਗਣ ਦੇ ਭਰਥੇ ਦੀ ਤਰ੍ਹਾਂ। ਸਭ ਤੋਂ ਪਹਿਲਾਂ ਵਾਲਾਂ ਨੇ ਅੱਗ ਫੜੀ, ਫਿਰ ਹੌਲੀ-ਹੌਲੀ ਚਿਹਰਾ, ਫਿਰ ਉਸ ਨੂੰ ਬੇਰਹਿਮੀ ਨਾਲ ਸਾੜਨ ਤੋਂ ਬਾਅਦ ਉਹਨਾਂ ਨੂੰ ਪੂਰਾ ਯਕੀਨ ਹੋ ਗਿਆ ਕਿ ਹੁਣ ਇਸ ਨੂੰ ਕੋਈ ਨਹੀਂ ਪਹਿਚਾਣ ਸਕੇਗਾ। ਇਸ ਤੋਂ ਬਾਅਦ ਉਹਨਾਂ ਨੇ ਭਵਾਨੀ ਦੇ ਕੱਪੜੇ ਉਤਾਰ ਕੇ ਇੱਕ ਅਲੱਗ ਬੈਗ ਵਿੱਚ ਰੱਖ ਦਿੱਤੇ। ਫਿਰ ਸਾਰਾ ਤਾਮਝਾਮ ਯਾਨੀ ਬਾਡੀ, ਸਿਰ, ਕੱਪੜੇ ਆਪਣੀ ਡਿੱਗੀ ਵਿੱਚ ਪਾਏ ਅਤੇ ਜੰਗਲ ਵੱਲ ਰਵਾਨਾ ਹੋ ਗਏ। ਉਹਨਾਂ ਨੇ ਮਰਡਰ ਵੈਪਨ ਯਾਨੀ ਉਹ ਕੁਹਾੜੀ ਇੱਕ ਕੰਡਿਆਂ ਵਾਲੇ ਦਰਖਤ ਹੇਠ ਸੁੱਟ ਦਿੱਤੀ। ਸਮਾਂ ਲਗਭਗ ਰਾਤ ਦੇ ਦੋ ਵਜੇ ਦਾ ਸੀ। ਨਿਧੀ ਅਤੇ ਅਸ਼ੋਕ ਲਾਸ਼ ਨੂੰ ਲੈ ਕੇ ਇੱਧਰ-ਉੱਧਰ ਭਟਕ ਰਹੇ ਸਨ। ਉਹਨਾਂ ਦਾ ਪਲਾਨ ਸੀ ਕਿ ਸਿਰ, ਧੜ ਅਤੇ ਬਾਕੀ ਸਾਰੀਆਂ ਚੀਜ਼ਾਂ ਦਰਿਆ ਵਿੱਚ ਸੁੱਟ ਦਿਆਂਗੇ। ਪਰ ਉਸ ਵੇਲੇ ਅਸ਼ੋਕ ਨੇ ਵੇਖਿਆ ਕਿ ਇੱਕ ਪੁਲਿਸ ਦੀ ਗੱਡੀ ਉਹਨਾਂ ਦੀ ਤਰਫ ਆ ਰਹੀ ਸੀ। ਇਹ ਦੇਖ ਕੇ ਉਹ ਘਬਰਾ ਗਿਆ ਅਤੇ ਨਿਧੀ ਨੂੰ ਦੱਸਿਆ। ਹੁਣ ਦੋਨਾਂ ਵਿੱਚ ਹੜਕੰਪ ਮੱਚ ਗਿਆ। ਪੁਲਿਸ ਦੇ ਸਾਇਰਨ ਦੀ ਆਵਾਜ਼ ਸੁਣ ਕੇ ਉਹਨਾਂ ਦੇ ਦਿਲਾਂ ਦੀ ਧੜਕਣ ਤੇਜ਼ ਹੋ ਗਈ। ਉਹ ਭਵਾਨੀ ਦੀ ਲਾਸ਼ ਨੂੰ ਉੱਥੇ ਹੀ ਛੱਡ ਕੇ ਭੱਜਣ ਵਾਲੇ ਹੀ ਸਨ ਕਿ ਉਸ ਵੇਲੇ ਉਹਨਾਂ ਨੂੰ ਇੱਕ ਖੂਹ ਨਜ਼ਰ ਆਇਆ। ਫਿਰ ਉਹਨਾਂ ਨੇ ਧੜ ਨੂੰ ਉਸ ਖੂਹ ਵਿੱਚ ਸਿੱਟ ਦਿੱਤਾ ਅਤੇ ਉਸ ਦਾ ਸਿਰ ਅਤੇ ਕੱਪੜੇ ਕੁਝ ਦੂਰੀ ਤੇ ਸੁੱਟਦੇ ਗਏ। ਉਹ ਖੂਨ ਨਾਲ ਭਰੀ ਤਿੰਨ ਚਾਰ ਲੀਟਰ ਵਾਲੀ ਜੈਰੀ ਕੈਨ ਉਹਨਾਂ ਨੇ ਜ਼ਮੀਨ ਵਿੱਚ ਹੀ ਗੱਡ ਦਿੱਤਾ। ਇਸ ਤੋਂ ਬਾਅਦ ਉਹ ਦੋਨੋਂ ਘਬਰਾਏ ਹੋਏ ਵਾਪਸ ਕਿਸ਼ਨਗੜ੍ਹ ਆ ਗਏ। ਇਹ ਸਾਰਾ ਕੁਝ ਨਿਧੀ ਪੁਲਿਸ ਵਾਲਿਆਂ ਨੂੰ ਦੱਸ ਰਹੀ ਸੀ। ਉਧਰ ਪੁਲਿਸ ਵਾਲਿਆਂ ਦੇ ਰੌਂਗਟੇ ਖੜ੍ਹੇ ਹੋ ਰਹੇ ਸਨ ਅਤੇ ਭਵਾਨੀ ਦੇ ਮਾਤਾ-ਪਿਤਾ ਦਾ ਬੁਰਾ ਹਾਲ ਹੋ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਨੇ ਨਿਧੀ ਤੋਂ ਮਰਡਰ ਵੈਪਨ ਬਾਰੇ ਪੁੱਛਿਆ।
ਉਸ ਨੇ ਉਸ ਨੂੰ ਲੱਭਣ ਵਿੱਚ ਪੁਲਿਸ ਦੀ ਮਦਦ ਕੀਤੀ। ਦੂਜੇ ਪਾਸੇ ਕੁਝ ਹੋਰ ਸਬੂਤ ਲੱਭਣ ਲਈ ਇੱਕ ਪੁਲਿਸ ਯੂਨਿਟ ਭਵਾਨੀ ਦੇ ਘਰ ਪਹੁੰਚੀ। ਉੱਥੇ ਉਹਨਾਂ ਨੂੰ ਇੱਕ ਡਾਇਰੀ ਮਿਲੀ ਜੋ ਭਵਾਨੀ ਸ਼ੰਕਰ ਸ਼ਰਮਾ ਦੀ ਹੀ ਸੀ। ਭਵਾਨੀ ਨੂੰ ਆਪਣੀ ਦਿਨਚਰਿਆ ਲਿਖਣ ਦੀ ਆਦਤ ਸੀ। ਹੁਣ ਧਿਆਨ ਨਾਲ ਸੁਣਨਾ, ਕਿਉਂਕਿ ਜੋ ਉਸ ਡਾਇਰੀ ਵਿੱਚ ਲਿਖਿਆ ਸੀ ਉਹ ਸੁਣ ਕੇ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਜਾਣਗੇ, ਮਾਨੋ ਭਵਾਨੀ ਖੁਦ ਪੁਲਿਸ ਦੀ ਮਦਦ ਕਰ ਰਿਹਾ ਹੋਵੇ। ਜਦੋਂ ਪੁਲਿਸ ਨੇ ਡਾਇਰੀ ਚੈੱਕ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਭਵਾਨੀ ਦੀ ਪਤਨੀ ਉਸ ਨੂੰ ਇੱਕ ਵਾਰ ਨਹੀਂ ਸਗੋਂ ਵਾਰ-ਵਾਰ ਮਾਰਦੀ ਸੀ, ਮਾਨਸਿਕ ਤੌਰ ਤੇ ਟੌਰਚਰ ਕਰਕੇ। ਭਵਾਨੀ ਸ਼ੰਕਰ ਦੀ ਡਾਇਰੀ ਨੇ ਨਿਧੀ ਨੂੰ ਲੈ ਕੇ ਕਈ ਖੁਲਾਸੇ ਕੀਤੇ। ਡਾਇਰੀ ਦਾ ਪੇਜ ਨੰਬਰ ਇੱਕ ਸੌ ਚੌਂਤੀ, ਪੰਦਰਾਂ ਮਈ ਦੋ ਹਜ਼ਾਰ ਬਾਈ। ਭਵਾਨੀ ਲਿਖਦਾ ਹੈ, ਸਵੇਰ ਤੋਂ ਹੀ ਨਿਧੀ ਤਲਾਕ ਲਈ ਜ਼ੋਰ ਦੇ ਰਹੀ ਹੈ। ਮੈਂ ਮਨ੍ਹਾ ਕੀਤਾ, ਪਰ ਉਹ ਘਰ ਛੱਡ ਕੇ ਜਾਣ ਲੱਗੀ। ਮੈਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਮੈਨੂੰ ਮਾਰਿਆ ਵੀ। ਮੈਂ ਉਸ ਨੂੰ ਦਿਖਾਉਣ ਲਈ ਅਦਾਲਤ ਦੇ ਨੰਬਰ ਲਏ ਅਤੇ ਉਸ ਦੇ ਸਾਹਮਣੇ ਫੋਨ ਵੀ ਲਾਏ। ਮੈਨੂੰ ਪਤਾ ਸੀ ਕਿ ਕੋਰਟ ਵਿੱਚ ਦੁਪਹਿਰ ਇੱਕ ਵਜੇ ਤੱਕ ਹੀ ਕੰਮ ਹੁੰਦਾ ਹੈ, ਇਸ ਲਈ ਮੈਂ ਜਾਣ-ਬੁੱਝ ਕੇ ਟਾਈਮ ਖਰਾਬ ਕੀਤਾ। ਦੁਪਹਿਰ ਇੱਕ ਵਜੇ ਅਸੀਂ ਕੋਰਟ ਪਹੁੰਚੇ, ਤਦ ਤੱਕ ਕੋਰਟ ਬੰਦ ਹੋ ਚੁੱਕੀ ਸੀ। ਨਿਧੀ ਨੇ ਵਕੀਲ ਕੋਲ ਜਾਣ ਦੀ ਜਿੱਦ ਕੀਤੀ। ਅਸੀਂ ਵਕੀਲ ਕੋਲ ਗਏ ਅਤੇ ਤਲਾਕ ਦੇ ਪੇਪਰ ਤਿਆਰ ਕਰਨ ਲਈ ਕਿਹਾ। ਵਕੀਲ ਨੇ ਸਾਨੂੰ ਦੋਹਾਂ ਨੂੰ ਬਹੁਤ ਸਮਝਾਇਆ। ਇਸ ਤੋਂ ਬਾਅਦ ਨਿਧੀ ਪਿੱਛੇ ਮੁੜੀ ਅਤੇ ਇੱਕ ਮੋਟਰਸਾਈਕਲ ਤੇ ਜੈਪੁਰ ਵੱਲ ਚੱਲ ਗਈ। ਮੈਂ ਉਸ ਨੂੰ ਬਹੁਤ ਲੱਭਿਆ, ਪਰ ਕੋਈ ਅਤਾ ਪਤਾ ਨਹੀਂ ਲੱਗਿਆ। ਜਦੋਂ ਘਰ ਪਹੁੰਚਿਆ ਤਾਂ ਪਤਾ ਲੱਗਿਆ ਕਿ ਨਿਧੀ ਨੇ ਚਾਹ ਬਣਾਉਣ ਵਾਲੀ ਔਰਤ ਨੂੰ ਕਿਹਾ ਕਿ ਮੇਰੇ ਦੋਨਾਂ ਬੱਚਿਆਂ ਨੂੰ ਘਰ ਦੇ ਅੰਦਰ ਬੰਦ ਕਰਕੇ ਗੇਟ ਲਗਾ ਦੇਣਾ। ਉਹ ਰਾਤ ਗਿਆਰਾਂ ਵਜੇ ਘਰ ਵਾਪਸ ਆਈ। ਪੇਜ ਨੰਬਰ ਇੱਕ ਸੌ ਉਨਤਾਲੀ, ਵੀਹ ਮਈ ਦੋ ਹਜ਼ਾਰ ਦੋ। ਨਿਧੀ ਨੇ ਮੈਨੂੰ ਪੁੱਛਿਆ ਕਿ ਮੈਂ ਉਸ ਦੇ ਵਰਤਾਓ ਅਤੇ ਸੁਭਾਅ ਬਾਰੇ ਉਸ ਦੇ ਮਾਇਕੇ ਵਾਲਿਆਂ ਨੂੰ ਕਿਉਂ ਦੱਸਿਆ। ਉਸ ਨੇ ਕਿਹਾ ਕਿ ਤੁਸੀਂ ਮੇਰੇ ਇਮੇਜ ਖਰਾਬ ਕਰ ਰਹੇ ਹੋ। ਉਸ ਪੇਜ ਤੇ ਇਹ ਵੀ ਲਿਖਿਆ ਸੀ, ਉਸ ਨੇ ਮੈਨੂੰ ਧਮਕੀ ਦਿੱਤੀ ਕਿ ਜਾਂ ਤਾਂ ਮੈਂ ਆਪਣੀ ਕੰਪਨੀ ਬੰਦ ਕਰ ਦਿਆਂ ਅਤੇ ਸਾਰੇ ਸਟਾਫ ਨੂੰ ਕੱਢ ਦਿਆਂ, ਨਹੀਂ ਤਾਂ ਉਹ ਮੇਰੇ ਖਿਲਾਫ ਝੂਠਾ ਕੇਸ ਕਰਵਾ ਦੇਵੇਗੀ। ਪੇਜ ਨੰਬਰ ਇੱਕ ਸੌ ਚੁਰੰਜਾ, ਚਾਰ ਜੂਨ ਦੋ ਹਜ਼ਾਰ ਦੋ। ਭਵਾਨੀ ਲਿਖਦਾ ਹੈ, ਮੈਨੂੰ ਡਰ ਹੈ, ਮੈਨੂੰ ਲੱਗਦਾ ਹੈ ਕਿ ਮੈਨੂੰ ਖਾਣੇ ਵਿੱਚ ਜ਼ਹਿਰ ਦਿੱਤਾ ਜਾ ਰਿਹਾ ਹੈ। ਪਤਾ ਨਹੀਂ ਉਹ ਮੇਰੇ ਖਾਣੇ ਵਿੱਚ ਕੀ ਮਿਲਾ ਰਹੀ ਹੈ। ਅੱਜਕੱਲ੍ਹ ਮੇਰੀ ਜੀਭ ਲੜਖੜਾ ਰਹੀ ਹੈ। ਇਸ ਦਾ ਮਤਲਬ ਭਵਾਨੀ ਨੂੰ ਇਹ ਪਤਾ ਸੀ ਕਿ ਉਸ ਦੀ ਪਤਨੀ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਫਿਰ ਵੀ ਉਹ ਰਿਸ਼ਤਾ ਨਿਭਾਉਂਦਾ ਗਿਆ ਅਤੇ ਸਹਿੰਦਾ ਗਿਆ, ਸ਼ਾਇਦ ਉਹਨਾਂ ਦੋ ਮਾਸੂਮ ਬੱਚਿਆਂ ਲਈ, ਕਿਉਂਕਿ ਇਹ ਸਿਰਫ ਇੱਕ ਪਿਓ ਹੀ ਕਰ ਸਕਦਾ ਹੈ। ਜਦੋਂ ਪੁਲਿਸ ਵਾਲੇ ਡਾਇਰੀ ਦੇ ਆਖਰੀ ਪੰਨਿਆਂ ਤੱਕ ਪਹੁੰਚੇ ਤਾਂ ਉਹਨਾਂ ਨੂੰ ਪਾਣੀ ਦੇ ਸੁੱਕੇ ਹੋਏ ਦਾਗ ਮਿਲੇ। ਸ਼ਾਇਦ ਉਹ ਭਵਾਨੀ ਦੇ ਹੰਝੂ ਸਨ ਜੋ ਉਹ ਰੋਕ ਨਹੀਂ ਸਕਿਆ। ਹੁਣ ਡਾਇਰੀ ਦੇ ਪੰਨੇ ਵੀ ਨਿਧੀ ਦੇ ਖਿਲਾਫ ਸਬੂਤ ਬਣ ਚੁੱਕੇ ਸਨ।
ਜਿਵੇਂ ਉਹ ਪੁਲਿਸ ਵਾਲਿਆਂ ਨੂੰ ਚੀਖ-ਚੀਖ ਕੇ ਕਹਿ ਰਹੇ ਹੋਣ, ਜਿਸ ਨੂੰ ਤੁਸੀਂ ਲੱਭ ਰਹੇ ਹੋ, ਉਹ ਇੱਥੇ ਹੈ। ਹੁਣ ਇਹ ਡਾਇਰੀ ਕੋਰਟ ਵਿੱਚ ਇੱਕ ਐਵੀਡੈਂਸ ਵਜੋਂ ਕੰਮ ਕਰਨ ਵਾਲੀ ਸੀ। ਨਿਧੀ ਅਤੇ ਉਸ ਦੇ ਕ੍ਰਾਈਮ ਪਾਰਟਨਰ ਅਸ਼ੋਕ ਨੂੰ ਉਮਰ ਕੈਦ ਦੀ ਸਜ਼ਾ ਹੋਈ। ਨਿਧੀ ਨੇ ਸਬੂਤ ਮਿਟਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਉਸ ਨੂੰ ਪਤਾ ਨਹੀਂ ਸੀ ਕਿ ਇੱਕ ਸਟੀਲ ਦੀ ਤਾਰ ਉਸ ਨੂੰ ਆਪਣੇ ਸ਼ਿਕੰਜੇ ਵਿੱਚ ਜਕੜ ਲਵੇਗੀ। ਬੱਚਿਆਂ ਦੀ ਕਸਟਡੀ ਉਹਨਾਂ ਦੇ ਦਾਦਾ-ਦਾਦੀ ਨੂੰ ਸੌਂਪ ਦਿੱਤੀ ਗਈ। ਬਿਜ਼ਨਸ ਚੰਗੀ ਤਰ੍ਹਾਂ ਫਲਦਾ-ਫੁੱਲਦਾ ਗਿਆ, ਪਰ ਹੁਣ ਇੱਕੀ ਸਾਲਾਂ ਬਾਅਦ ਦੋ ਹਜ਼ਾਰ ਚੌਵੀ ਵਿੱਚ ਨਿਧੀ ਸ਼ਰਮਾ ਆਪਣੀ ਸਜ਼ਾ ਕੱਟ ਕੇ ਜੇਲ੍ਹ 'ਚੋਂ ਬਾਹਰ ਆ ਚੁੱਕੀ ਹੈ। ਕਿਉਂਕਿ ਉਸ ਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ, ਹੁਣ ਉਹ ਇਸ ਦੇਸ਼ ਦੀ ਇੱਕ ਫ੍ਰੀ ਸਿਟੀਜ਼ਨ ਹੈ ਅਤੇ ਹੁਣ ਉਸ ਦਾ ਆਪਣੇ ਬੱਚਿਆਂ ਨਾਲ ਹੀ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਉਹ ਪ੍ਰਾਪਰਟੀ ਜੋ ਉਸ ਦੇ ਪਤੀ ਦੀ ਸੀ, ਜਿਸ ਦਾ ਉਸਨੇ ਖੁਦ ਕਤਲ ਕੀਤਾ ਸੀ, ਅਤੇ ਹੁਣ ਉਹ ਉਸੇ ਪਤੀ ਦੀ ਪ੍ਰਾਪਰਟੀ ਲਈ ਆਪਣੇ ਬੱਚਿਆਂ ਨਾਲ ਹੀ ਕੇਸ ਲੜ ਰਹੀ ਹੈ।